ਅੰਮ੍ਰਿਤ ਛੱਡ ਦਿੱਤਾ ਜੇ, ਅਸੀਂ ਜ਼ਹਿਰ ਵਾਲੇ ਪਾਸੇ ਤੁਰ ਪਏ ਜੇ। ਘਰ ਪੁੱਤ ਦਾ ਵਿਆਹ ਹੋਵੇ, ਸਾਨੂੰ ਗੁਰੂ ਸਾਹਿਬ ਜੀ ਦੀ ਵਿਚਾਰਧਾਰਾ ਭੁੱਲ ਜਾਂਦੀ ਜੇ, ਅਸੀਂ ਜ਼ਹਿਰ ਵਾਲੇ ਪਦਾਰਥਾਂ ਪਾਸੇ ਤੁਰ ਪੈਂਦੇ ਆ। ਅਸੀਂ ਨਸ਼ਾ ਲੈ ਆਉਂਦੇ ਆ ਪੁੱਤ ਦੇ ਵਿਆਹ ਦੇ ਵਿੱਚ। ਪੁੱਤ ਦਾ ਜਨਮ ਦਿਨ ਹੋਵੇ, ਧੀ ਦਾ ਵਿਆਹ ਹੋਵੇ ਤੇ ਅਸੀਂ ਨਸ਼ੇ ਵਰਤਾਉਣ ਲੱਗ ਪੈਂਦੇ ਆ। ਨਹੀਂ ਪਿਆਰਿਓ, ਅਸੀਂ ਜ਼ਹਿਰ ਵਾਲੇ ਪਾਸੇ ਨਹੀਂ ਤੁਰਨਾ। ਕਦੀ ਭੱਟ ਸਾਹਿਬਾਨ ਜੀ ਨੂੰ ਵੇਖੀਏ, ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਖਲੋ ਕੇ ਅਰਦਾਸ ਕਰਦੇ ਨੇ। ਕਹਿੰਦੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤੇ ਮਿਲੰਤ ਜਮ ਤਰਾਸ ਮਿਟਾਈ। ਕਹਿਣ ਲੱਗੇ, ਦਾਤਾਰ, ਅਸੀਂ ਸੰਗਤ ਵਿੱਚ ਆਏ, ਮਹਾਰਾਜ ਤੁਹਾਡੀ ਸੰਗਤ ਵਿੱਚ ਆ ਕੇ ਬੈਠੇ, ਸੰਗਤ ਵਿੱਚ ਬਾਣੀ ਸੁਣ ਕੇ ਪਤਾ ਲੱਗਿਆ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਇੱਕ ਸੋਹਣਾ ਰਾਹ, ਇੱਕ ਸੋਹਣਾ ਉਜਲਾ ਰਾਹ ਦੇ ਸਾਨੂੰ ਪਤਾ ਲੱਗਿਆ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਗੁਰੂ ਦੀ ਸੰਗਤ ਵਿੱਚ ਆ ਕੇ ਇਹ ਮਾਰਗ ਸਾਨੂੰ ਪਤਾ ਲੱਗਿਆ। ਤੇ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਸਾਨੂੰ ਆਪਣੀ ਸ਼ਰਨ ਵਿੱਚ ਰੱਖ ਲਓ ਦਾਤਾਰ ਜੀ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਆ। ਤੇ ਕਦੀ ਪਿਆਰਿਓ ਭੱਟ ਸਾਹਿਬਾਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਆਉਂਦੇ ਗੋਇੰਦਵਾਲ ਸਾਹਿਬ, ਤੇ ਆ ਕੇ ਪਤਾ ਗੁਰੂ ਅਮਰਦਾਸ ਜੀ ਨੂੰ ਕੀ ਕਹਿੰਦੇ ਆ? ਕਹਿੰਦੇ ਆ ਵੀ ਦਾਤਾਰ, ਬੜਾ ਚਿਰ ਹੋ ਗਿਆ ਜੇ ਭਟਕਦਿਆਂ ਨੂੰ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਭੱਟ ਸਾਹਿਬਾਨ ਕਹਿੰਦੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਬੈਠੇ ਆ ਭੱਟ ਸਾਹਿਬਾਨ, ਗੋਇੰਦਵਾਲ ਸਾਹਿਬ ਦੀ ਧਰਤੀ ਏ, ਤੇ ਦਾਤਾਰ ਦੇ ਚਰਨਾਂ 'ਚ ਖਲੋ ਕੇ ਕਹਿੰਦੇ ਆ, ਰਹਿਓ ਸੰਤ ਹੋ ਟੋਲ, ਸਾਧ ਬੋ ਤੇਰੇ ਡਿਠੇ। ਕਹਿੰਦੇ ਸੀ ਲੱਭਦੇ ਫਿਰਦੇ ਸਾਂ, ਟੋਲਦੇ ਫਿਰਦੇ ਸਾਂ। ਰਹਿਓ ਸੰਤੋਂ ਟੋਲ ਸਾਧ ਬੋ ਤੇਰੇ ਡਿਠੇ, ਸੰਨਿਆਸੀ ਤਪੱਸੀਏ ਮੁਖੋਂ ਏ ਪੰਡਤ ਮਿੱਠੇ। ਬਰਸ ਏਕ ਹੋ ਫਿਰਿਓ ਕਿਨੇ ਨਾ ਪਰਚੋ ਲਾਇਓ, ਕਹਿਤਿਆਂ ਕਹਿਤੀ ਸੁਣੀ ਰਹਿਤ ਕੋ ਖੁਸ਼ੀ ਨਾ ਆਇਓ। ਗੁਰੂ ਅਮਰਦਾਸ ਮਹਾਰਾਜ ਬੜਿਆਂ ਕੋ ਗਏ ਸਾਂ, ਸੰਨਿਆਸੀਆਂ ਕੋ ਗਏ, ਪੰਡਤਾਂ ਕੋ ਗਏ, ਪਰ ਮਨ ਵਿੱਚ ਚੈਨ ਨਹੀਂ ਜੇ ਮਿਲਿਆ, ਟਿਕਾ ਨਹੀਂ ਜੇ ਮਿਲਿਆ। ਟਿਕਾ ਮਿਲਣਾ ਸੀ ਪ੍ਰਭ ਕੀ ਸ਼ਰਨ, ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ। ਪੂਰੇ ਸਤਿਗੁਰ ਜੀ ਦੀ ਸ਼ਰਨ ਵਿੱਚ ਆ ਕੇ ਹੀ ਤੇ ਮਨ ਵਿੱਚ ਟਿਕਾ ਬਣਨਾ ਸੀ। ਜਿਹਨੂੰ ਅਸੀਂ ਪੜ੍ਹਦੇ ਹਾਂ, ਪੂਰਾ ਪ੍ਰਭ ਆਰਾਧਿਆ ਪੂਰਾ ਜਾਂ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੇ ਸਤਿਗੁਰੂ ਜੀ ਦੇ ਸ਼ਰਨ ਵਿੱਚ ਆਈਏ, ਫਿਰ ਆਤਮਿਕ ਹਲਾਰਾ ਆਉਣਾ, ਮਨ ਚੜ੍ਹਦੀ ਕਲਾ ਵਿੱਚ ਹੋ ਜਾਣਾ ਏ।